ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਆਪਣਾ ਇੰਡੀਅਨ ਪੋਲਿਟੀ ਦਾ ਲੈਕਚਰ ਰਹੂਗਾ। ਅਗਮ Competition Hub ਦੇ YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇੰਡੀਅਨ ਪੋਲਿਟੀ ਦੇ ਵਿੱਚ ਅਸੀਂ ਅੱਜ ਪੜਾਂਗੇ ਗਵਰਨਮੈਂਟ ਬਾਰੇ, ਸਰਕਾਰ ਦੇ ਅੰਗ, ਕਿਹੜੇ ਕਿਹੜੇ ਸਰਕਾਰ ਦੇ ਅੰਗ ਆ, ਉਹਨਾਂ ਦੁਆਰਾ ਕਿਹੜੇ ਕਿਹੜੇ ਕੰਮ ਕੀਤੇ ਜਾਂਦੇ ਆ ਜਾਂ ਉਹਨਾਂ ਦੀਆਂ ਕਿਹੜੀਆਂ ਕਿਹੜੀਆਂ ਕਾਰਵਾਈਆਂ ਹੋਣਗੀਆਂ, ਉਹ ਸਾਰੀਆਂ ਨੂੰ ਆਪਾਂ ਡਿਸਕਸ ਕਰਾਂਗੇ ਅੱਜ ਦੀ ਕਲਾਸ ਦੇ ਵਿੱਚ। ਤੇ ਧਿਆਨ ਦੇ ਨਾਲ ਵੀਡੀਓ ਨੂੰ ਦੇਖੋ ਤੇ ਆਪਣੇ ਖੁਦ ਦੇ ਨੋਟਸ ਜਿਹੜੇ ਤੁਸੀਂ ਪ੍ਰਿਪੇਅਰ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਬਾਕੀਆਂ ਨਾਲ ਜ਼ਰੂਰ ਸ਼ੇਅਰ ਕਰਿਓ। ਸਾਡੇ ਕੋਲ ਇਹ ਕੁਐਸਚਨ ਹੈਗਾ ਜੀ ਫਸਟ ਦੇ ਵਿੱਚ ਹੀ ਕਿ ਪਾਰਟਸ ਆਫ ਗਵਰਨਮੈਂਟ, ਸਰਕਾਰ ਦੇ ਅੰਗ ਕਿੰਨੇ ਅੰਗ ਹੋਣਗੇ? ਤਿੰਨ ਅੰਗ ਮੰਨੇ ਜਾਂਦੇ ਆ। ਕਿਹੜੇ ਕਿਹੜੇ? ਦੇਖੋ, ਲੈਜਿਸਲੇਟਿਵ ਜਿਸ ਨੂੰ ਅਸੀਂ ਵਿਧਾਨ ਪਾਲਿਕਾ ਬੋਲਦੇ ਹਾਂ, ਫਿਰ ਉਸ ਤੋਂ ਬਾਅਦ ਐਗਜ਼ੀਕਿਊਟਿਵ ਹੈ ਜਿਸ ਨੂੰ ਅਸੀਂ ਕਾਰਜਪਾਲਿਕਾ ਬੋਲਦੇ ਹਾਂ, ਫਿਰ ਹੈਗਾ ਜੁਡੀਸ਼ਰੀ ਜਿਸ ਨੂੰ ਅਸੀਂ ਨਿਆਂਪਾਲਿਕਾ ਬੋਲਦੇ ਹਾਂ। ਤੇ ਇਹ ਸਰਕਾਰ ਦੇ ਮੇਨ ਤਿੰਨ ਅੰਗ ਹੁੰਦੇ ਆ। ਇਸ ਤੋਂ ਇਲਾਵਾ ਜੇ ਸਰਕਾਰ ਦਾ ਫੋਰਥ ਐਮਪਾਇਰ ਪੁੱਛਿਆ ਜਾਂਦਾ ਤਾਂ ਪ੍ਰੈਸ ਅਤੇ ਮੀਡੀਆ ਨੂੰ ਮੰਨਿਆ ਜਾਂਦਾ। ਕਲੀਅਰ? ਤਾਂ ਲੈਜਿਸਲੇਟਿਵ ਦਾ ਮਤਲਬ ਕੀ ਹੁੰਦਾ? ਜਿਹਦੇ 'ਚ ਕਾਨੂੰਨ ਬਣਦਾ, ਵਿਧਾਨ ਪਾਲਿਕਾ। ਕਾਨੂੰਨ ਕਿਹਦੇ ਅੰਡਰ ਬਣੂਗਾ? ਇਹ ਸੰਸਦ ਦੇ, ਪਾਰਲੀਮੈਂਟ, ਜਿਹੜੀ ਕਿ ਆਰਟੀਕਲ ਉਣਾਸੀ ਦਾ ਹਿੱਸਾ ਹੈ। ਓਕੇ, ਫਿਰ ਉਸ ਤੋਂ ਬਾਅਦ ਐਗਜ਼ੀਕਿਊਟਿਵ ਹੈ। ਐਗਜ਼ੀਕਿਊਟਿਵ ਦੇ ਵਿੱਚ ਕੀ ਹੁੰਦਾ? ਜਿਹੜਾ ਕਾਨੂੰਨ ਸੰਸਦ ਦੇ ਵਿੱਚ ਬਣਦਾ ਉਹ ਕਾਰਜਪਾਲਿਕਾ ਦੇ ਵਿੱਚ ਜਾ ਕੇ ਉਹਨੂੰ ਲਾਗੂ ਕੀਤਾ ਜਾਂਦਾ। ਤਾਂ ਇੱਥੇ ਜਿਹੜਾ ਇਹ ਬਾਡੀ ਹੈ ਐਗਜ਼ੀਕਿਊਟਿਵ, ਕਾਰਜਪਾਲਿਕਾ, ਇੱਥੇ ਇਹਦਾ ਮੇਨ ਕੰਮ ਕੀ ਰਹਿੰਦਾ? ਇਹ ਕਾਨੂੰਨ ਨੂੰ ਲਾਗੂ ਕਰਨਾ। ਇਹਨਾਂ ਦੋਨਾਂ ਦੇ ਪ੍ਰਤੀ ਕੋਈ ਵੀ ਕਾਨੂੰਨ ਬਣਦਾ, ਕੋਈ ਵੀ ਡਿਸਪਿਊਟ ਪੈਦਾ ਹੁੰਦਾ ਤਾਂ ਉਸ ਸੰਬੰਧੀ ਜਿਹੜੇ ਸਾਰੇ ਫੈਸਲੇ ਲਏ ਜਾਂਦੇ ਆ ਜੀ ਉਹ ਨਿਆਂਪਾਲਿਕਾ ਦੇ ਵਿੱਚ ਹੋਣਗੇ। ਵੈਸੇ ਨਿਆਂਪਾਲਿਕਾ ਇੱਕ ਇੰਡੀਪੈਂਡੈਂਟ ਹੈ ਜੀ, ਸੁਤੰਤਰ ਹੈ। ਇਹਦੇ ਦੁਆਰਾ ਜੋ ਵੀ ਫੈਸਲੇ ਲਏ ਜਾਂਦੇ ਆ ਇੰਡੀਪੈਂਡੈਂਟ ਹੋ ਕੇ ਲਏ ਜਾਂਦੇ ਆ। ਇਹ ਵਿਧਾਨ ਪਾਲਿਕਾ ਅਤੇ ਕਾਰਜਪਾਲਿਕਾ ਇਹਨਾਂ ਦੇ ਅਧੀਨ ਨਹੀਂ ਹੁੰਦੀ। ਤਾਂ ਇੰਡੀਅਨ ਗਵਰਨਮੈਂਟ ਦੇ ਵਿੱਚ ਅਸੀਂ ਜਿਹੜਾ ਪੋਰਸ਼ਨ ਚੱਲਦਾ ਪਿਆ ਸਰਕਾਰ ਦੇ ਅੰਗ, ਇਹ ਸਾਡਾ ਟੌਪਿਕ ਕੇਂਦਰ ਸਰਕਾਰ ਦੇ ਅੰਡਰ ਆਊਗਾ ਜੀ, ਸੈਂਟਰ ਗਵਰਨਮੈਂਟ ਦੇ ਵਿੱਚ। ਠੀਕ ਹੈ, ਸੈਂਟਰ ਗਵਰਨਮੈਂਟ ਇੰਡੀਅਨ ਕਨਸਟੀਟਿਊਸ਼ਨ ਦਾ ਪਾਰਟ ਜਿਹੜਾ ਰਹੂਗਾ ਜੀ ਫਿਫਥ। ਓਕੇ, ਤਾਂ ਫਿਫਥ ਪਾਰਟ ਦੇ ਵਿੱਚ ਅਸੀਂ ਗੱਲ ਕਰਦੇ ਪਏ ਹਾਂ ਇਹਦੇ ਟੌਪਿਕ ਦੀ। ਤਾਂ ਸੰਸਦ ਦੇ ਵਿੱਚ ਦੋ ਸਦਨ ਹੋਣਗੇ ਜੀ, ਇੱਕ ਰਾਜ ਸਭਾ ਅਤੇ ਲੋਕ ਸਭਾ, ਤੇ ਉਸ ਤੋਂ ਬਾਅਦ ਜਿਹੜਾ ਅਗਲੀ ਬਾਡੀ ਹੋਊਗੀ ਉਹ ਹੋਊਗੀ ਰਾਸ਼ਟਰਪਤੀ। ਤਾਂ ਕੁਐਸਚਨ ਕੀ ਕ੍ਰੀਏਟ ਹੋਊਗਾ ਜੀ ਕਿ ਸੰਸਦ ਕੀ ਹੈ? ਤੁਹਾਡੇ ਲਈ ਕੋਈ ਕੁਐਸਚਨ ਬਣਦਾ, ਸੰਸਦ ਕੀ ਹੈ? ਤਾਂ ਸੰਸਦ ਨੂੰ ਅਸੀਂ ਕਹਾਂਗੇ ਕਿ ਇਹ ਕਾਨੂੰਨ ਬਣਾਉਣ ਦੀ ਇੱਕ ਏਜੰਸੀ ਹੈ ਜਿੱਥੇ ਕਾਨੂੰਨ ਬਣਦਾ ਹੈ, ਕਾਨੂੰਨ ਬਣਾਉਣ ਦੀ ਏਜੰਸੀ ਜਾਂ ਲਾ ਮੇਕਿੰਗ ਬਾਡੀ ਇਹਨੂੰ ਕਿਹਾ ਜਾਂਦਾ ਹੈ ਜੀ, ਲਾ ਮੇਕਿੰਗ ਬਾਡੀ। ਕਲੀਅਰ? ਤਾਂ ਸੰਸਦ ਦੇ ਜੇ ਸਾਨੂੰ ਅੰਗ ਪੁੱਛੇ ਜਾਣਗੇ, means how many organs, how many parts, ਤਾਂ ਉਹ ਤਿੰਨ ਰਹਿਣਗੇ। ਪਹਿਲਾ ਕਿਹੜਾ ਰਹੂਗਾ ਜੀ? ਰਾਜ ਸਭਾ, ਫਿਰ ਉਸ ਤੋਂ ਬਾਅਦ ਲੋਕ ਸਭਾ ਤੇ ਫਿਰ ਉਸ ਤੋਂ ਬਾਅਦ ਰਾਸ਼ਟਰਪਤੀ। ਜੇ ਇਹਨਾਂ ਤਿੰਨਾਂ ਦੇ ਵਿੱਚੋਂ ਕੋਈ ਵੀ ਇੱਕ ਬਾਡੀ ਮਿਸ ਹੈ ਤਾਂ ਉਹ ਸੰਸਦ ਦਾ ਅੰਗ ਜਿਹੜਾ ਉਹ ਨਹੀਂ ਬਣ ਸਕਦੀ।
ਤਾਂ ਇਸ ਕੁਐਸਚਨ ਨੂੰ ਧਿਆਨ ਨਾਲ ਨੋਟ ਡਾਊਨ ਕਰ ਸਕਦੇ ਹੋ। ਸੰਸਦ ਦੇ ਅੰਗ ਪੁੱਛੇ ਜਾਣਗੇ, ਰਾਜ ਸਭਾ, ਲੋਕ ਸਭਾ ਤੇ ਰਾਸ਼ਟਰਪਤੀ। ਸੰਸਦ ਆਰਟੀਕਲ ਉਨਾਸੀ, ਰਾਜ ਸਭਾ ਦਾ ਆਰਟੀਕਲ ਕਿੰਨਾ ਰਹੂਗਾ ਜੀ? ਅੱਸੀ। ਲੋਕ ਸਭਾ ਦਾ ਕਿੰਨਾ ਰਹੂਗਾ? ਇਕਾਸੀ। ਤੇ ਰਾਸ਼ਟਰਪਤੀ ਕਿੰਨੇ ਆਰਟੀਕਲ ਦੇ ਵਿੱਚ ਆਊਗਾ? ਬਵੰਜਾ ਤੋਂ ਲੈ ਕੇ ਬਾਹਠ। ਸਪੋਜ਼ ਇਹਨਾਂ ਤਿੰਨਾਂ ਦੇ ਵਿੱਚੋਂ ਕੋਈ ਵੀ ਬਾਡੀ ਮਿਸ ਹੈ, ਅਸੀਂ ਉਹਨੂੰ ਸੰਸਦ ਨਹੀਂ ਕਵਾਂਗੇ, ਠੀਕ ਹੈ। ਤੇ ਜੇ ਸੰਸਦ ਦੇ ਸਾਨੂੰ ਹਾਊਸ ਪੁੱਛੇ ਜਾਣਗੇ, ਫਿਰ ਹਾਊਸ ਦੋ ਰਹਿਣਗੇ, ਇੱਕ ਰਾਜ ਸਭਾ ਹੋਊਗੀ ਤੇ ਇੱਕ ਲੋਕ ਸਭਾ। ਸੰਸਦ ਦੇ ਹਾਊਸ ਕਿੰਨੇ ਰਹਿਣਗੇ, ਜਾਂ ਜਿਹਨੂੰ ਅਸੀਂ ਸਦਨ ਬੋਲਦੇ ਹਾਂ, ਹਾਊਸ ਦੀ ਗਿਣਤੀ ਰਹੇਗੀ ਦੋ। ਤਾਂ ਸੰਸਦ ਦਾ ਜਿਹੜਾ ਮੇਨ ਆਰਟੀਕਲ ਚੱਲੂਗਾ ਉਨਾਸੀ ਤੋਂ ਲੈ ਕੇ ਇੱਕ ਸੌ ਬਾਈ ਤੱਕ, ਭਾਗ ਕਿੰਨਵਾਂ ਰਹੂਗਾ ਜੀ? ਫਿਫਥ ਪਾਰਟ ਫਿਫਥ ਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਸੰਸਦ ਦਾ ਮੇਨ ਪੁਆਇੰਟ। ਸੰਸਦ ਜਿਹੜਾ ਫਰਾਂਸੀਸੀ ਵਰਡ ਪਾਰਲਰ ਤੋਂ ਬਣਿਆ ਹੈ, ਜਿਹਦਾ ਅਰਥ ਹੁੰਦਾ ਹੈ ਗੱਲਬਾਤ ਕਰਨਾ, ਕਮਿਊਨੀਕੇਟ ਕਰਨਾ। ਸੰਸਦ ਦਾ ਡਿਜ਼ਾਈਨ ਉੱਨੀ ਸੌ ਬਾਰਾਂ ਦੇ ਤੇਰਾਂ ਦੇ ਵਿੱਚ ਐਡਵਿਨ ਲੁਟੀਅਨ ਅਤੇ ਸਰ ਹੈਬਰਟ ਬੇਕਰ ਨੇ ਕੀਤਾ ਸੀਗਾ ਜੀ। ਤੇ ਸੰਸਦ ਦਾ ਉਦਘਾਟਨ ਅਠਾਰਾਂ ਜਨਵਰੀ ਉੱਨੀ ਸੌ ਸਤਾਈ ਦੇ ਵਿੱਚ ਲਾਰਡ ਇਰਵਨ ਵੱਲੋਂ ਕੀਤਾ ਗਿਆ। ਇਹ ਸਾਰੇ ਇੰਪੋਰਟੈਂਟ ਕੁਐਸਚਨਸ ਆ ਜੀ, ਠੀਕ ਹੈ ਜੀ। ਤਾਂ ਸੰਸਦ ਦਾ ਜਿਹੜਾ ਉਦਘਾਟਨ ਹੈ ਜੀ, ਉਹ ਅਠਾਰਾਂ ਜਨਵਰੀ ਉੱਨੀ ਸੌ ਸਤਾਈ ਦੇ ਵਿੱਚ ਕਿਹਦੇ ਦੁਆਰਾ ਕੀਤਾ ਗਿਆ? ਐਡਵਿਨ ਲੁਟੀਅਨ ਦੁਆਰਾ। ਤੇ ਇਹਨਾਂ ਨੂੰ ਜਿਹੜਾ ਇਨਵਾਈਟਡ ਕੀਤਾ ਗਿਆ ਸੀ, ਮੰਨ ਲਓ ਇਹਨੂੰ ਸੱਦਾ ਪੱਤਰ ਭੇਜਿਆ ਦਿੱਤਾ ਗਿਆ ਸੀਗਾ, ਉਹ ਦਿੱਤਾ ਗਿਆ ਸੀਗਾ ਜੀ ਭੁਪਿੰਦਰ ਨਾਥ ਮਿੱਤਰਾ ਦੁਆਰਾ ਜਿਹੜਾ ਇਹਨਾਂ ਨੂੰ ਸੱਦਾ ਪੱਤਰ ਦਿੱਤਾ ਗਿਆ ਸੀ। ਉਸ ਸਮੇਂ ਦੇ ਜਿਹੜੇ ਲਾਰਡ ਇਰਵਨ ਹੈ, ਇਹ ਉਸ ਸਮੇਂ ਦੇ ਵਾਇਸਰਾਏ ਸੀ ਇੰਡੀਆ ਦੇ, ਠੀਕ ਹੈ, ਕਲੀਅਰ ਹੈ ਜੀ। ਇਸ ਤੋਂ ਬਾਅਦ ਜਿਹੜੇ ਅਗਲੇ ਪੁਆਇੰਟਸ ਹੈ ਜੀ, ਉਹ ਹੈਗੇ ਸਾਡੇ ਕੋਲ ਸੰਸਦ ਦੀ ਕਾਰਵਾਈ। ਸੰਸਦ ਦੀ ਕਿਹੜੀ ਕਿਹੜੀ ਕਾਰਵਾਈ ਹੁੰਦੀ ਹੈ? ਸਭ ਤੋਂ ਪਹਿਲਾਂ ਦਿੱਤਾ ਹੋਇਆ ਐਡਜਰਨਮੈਂਟ। ਸੰਸਦ ਦੀ ਚੱਲਦੀ ਹੋਈ ਕਾਰਵਾਈ ਨੂੰ ਕੁਝ ਘੰਟਿਆਂ ਲਈ, ਦਿਨਾਂ ਲਈ ਜਾਂ ਹਫ਼ਤਿਆਂ ਲਈ ਜਾਂ ਅਨਿਸ਼ਚਿਤ ਕਾਲ ਲਈ, ਮਤਲਬ ਅਨਸਰਟੇਨ ਪੀਰੀਅਡ ਦੇ ਲਈ ਸਥਗਿਤ ਕੀਤਾ ਜਾਂਦਾ, ਮਤਲਬ ਰੋਕ ਦਿੱਤਾ ਜਾਂਦਾ ਜੀ ਇਹਨੂੰ। ਤਾਂ ਇਹ ਲੋਕ ਸਭਾ ਦਾ ਜਿਹੜਾ ਅਧਿਅਕਸ਼, ਜਿਹਨੂੰ ਅਸੀਂ ਸਪੀਕਰ ਬੋਲਦੇ ਹਾਂ, ਜਾਂ ਰਾਜ ਸਭਾ ਦਾ ਜਿਹੜਾ ਸਭਾਪਤੀ, ਜਿਹਨੂੰ ਅਸੀਂ ਵਾਈਸ ਪ੍ਰੈਜ਼ੀਡੈਂਟ ਕਹਿੰਦੇ ਹਾਂ, ਉਹਨਾਂ ਦੁਆਰਾ ਰੋਕਿਆ ਜਾਂਦਾ। ਸਪੋਜ਼ ਸੰਸਦ ਦੀ ਕਾਰਵਾਈ ਚੱਲਦੀ ਪਈ ਹੈ, ਲੋਕ ਸਭਾ ਜਾਂ ਰਾਜ ਸਭਾ ਦੇ ਵਿੱਚ ਮੀਟਿੰਗਸ ਹੋ ਰਹੀਆਂ, ਤਾਂ ਇਹਨਾਂ ਦੀ ਚੱਲਦੀ ਹੋਈ ਕਾਰਵਾਈ ਨੂੰ ਕੁਝ ਸਮੇਂ ਲਈ ਰੋਕ ਦਿੱਤਾ ਜਾਊਗਾ। ਉਹ ਸਮਾਂ ਕੀ ਹੋ ਸਕਦਾ? ਕੁਝ ਘੰਟੇ ਵੀ ਹੋ ਸਕਦੇ ਆ, ਕੁਝ ਦਿਨ ਹੋ ਸਕਦੇ ਆ, ਕੁਝ ਹਫ਼ਤੇ ਜਾਂ ਅਨਿਸ਼ਚਿਤ ਕਾਲ ਵੀ ਜਿਹਦੇ ਵਿੱਚ ਸਮਾਂ ਨਹੀਂ ਦੱਸਿਆ ਜਾਊਗਾ ਵੀ ਕਿੰਨਾ ਹੋ ਸਕਦਾ। ਤਾਂ ਇਹ ਪੁੱਛਿਆ ਜਾ ਸਕਦਾ ਕਿ ਇਹਨੂੰ ਰੋਕ ਕੌਣ ਸਕਦਾ। ਜੇ ਲੋਕ ਸਭਾ ਦੇ ਵਿੱਚ ਪੁੱਛਿਆ ਜਾਊਗਾ ਤਾਂ ਇਹ ਜਿਹੜੀ ਪਾਵਰ ਹੁੰਦੀ ਹੈ ਸਪੀਕਰ ਕੋਲ ਹੁੰਦੀ ਹੈ, ਸਪੀਕਰ ਕਰ ਸਕਦਾ। ਜੇ ਰਾਜ ਸਭਾ ਵਿੱਚ ਕੀ ਪੁੱਛਿਆ ਜਾਵੇ ਤਾਂ ਇਹ ਜਿਹੜੀ ਪਾਵਰ ਆ ਫਿਰ ਵਾਈਸ ਪ੍ਰੈਜ਼ੀਡੈਂਟ ਕੋਲ ਹੁੰਦੀ ਹੈ। ਇਹਨੂੰ ਕਹਿੰਦੇ ਜੀ ਐਡਜਰਨਮੈਂਟ। ਸੈਕੰਡ ਜਿਹੜਾ ਹੈਗਾ ਜੀ, ਸੈਕੰਡ ਸਾਡੇ ਕੋਲ ਹੈਗਾ ਪ੍ਰੋਰੋਗੇਸ਼ਨ। ਪ੍ਰੋਰੋਗੇਸ਼ਨ ਦਾ ਮੀਨਿੰਗ ਕੀ ਹੁੰਦਾ ਜੀ? ਪ੍ਰੋਰੋਗੇਸ਼ਨ ਦਾ ਮਤਲਬ ਹੁੰਦਾ ਕਿ ਸੰਸਦ ਦੇ ਸਤਰ ਦਾ ਖਤਮ ਹੋਣਾ। ਸੰਸਦ ਦਾ ਸਤਰ ਮੀਨਸ ਜਿਵੇਂ ਸੰਸਦ ਦਾ ਇੱਕ ਸੈਸ਼ਨ ਹੋ ਜਾਂਦਾ, ਸੈਸ਼ਨ ਕੀ ਹੋ ਸਕਦਾ? ਸਪੋਜ਼ ਅਸੀਂ ਕਹੀਏ ਕਿ ਇੱਕ ਜੁਲਾਈ ਤੋਂ ਲੈ ਕੇ ਇੱਕ ਜੁਲਾਈ ਦੋ ਹਜ਼ਾਰ ਚੌਵੀ ਤੋਂ ਲੈ ਕੇ ਨੈਕਸਟ ਈਅਰ ਕਹਿ ਸਕਦੇ ਹਾਂ ਆਪਾਂ ਵੀ ਦੋ ਅਗਸਤ ਦੋ ਹਜ਼ਾਰ ਪੱਚੀ ਤੱਕ ਇੱਕ ਸੈਸ਼ਨ ਹੈ, ਇੱਕ ਪੀਰੀਅਡ ਹੈ। ਜੇ ਸਪੋਜ਼ ਇਹ ਪੀਰੀਅਡ ਪੂਰਾ ਹੁੰਦਾ ਤਾਂ ਇਹਨੂੰ ਪ੍ਰੋਰੋਗੇਸ਼ਨ ਦਾ ਨਾਮ ਦਿੱਤਾ ਜਾਂਦਾ, ਠੀਕ ਹੈ। ਇਹ ਇੱਕ ਪੀਰੀਅਡ ਦੇ ਵਿੱਚ ਇਹਨੂੰ ਕਾਊਂਟ ਕੀਤਾ ਜਾਂਦਾ, ਜਾਂ ਇਹ ਵੀ ਕਿਹਾ ਜਾ ਸਕਦਾ, ਫੋਰ ਐਗਜ਼ਾਮਪਲ ਅਸੀਂ ਸਮਝ ਸਕਦੇ ਹਾਂ ਕਿ ਜੇ ਅਸੀਂ ਮਾਰਚ ਦੇ ਵਿੱਚ ਇਹਦਾ ਸੈਸ਼ਨ ਸ਼ੁਰੂ ਕੀਤਾ ਜੀ, ਮਾਰਚ ਤੋਂ ਬਾਅਦ ਅਪ੍ਰੈਲ ਤੇ ਮਈ, ਮਈ ਦੇ ਵਿੱਚ ਜਾ ਕੇ ਇਹਦਾ ਸੈਸ਼ਨ ਹੈ ਜਿਹੜਾ ਖਤਮ ਹੋਊਗਾ, ਮਤਲਬ ਇਹਦਾ ਪੀਰੀਅਡ ਖਤਮ ਹੋਊਗਾ, ਅਗਲਾ ਸੈਸ਼ਨ ਸ਼ੁਰੂ ਹੋਊਗਾ, ਠੀਕ ਹੈ। ਇਹਦੇ ਬਾਰੇ ਕੌਣ ਦੱਸ ਸਕਦਾ? ਇਹਦੇ ਬਾਰੇ ਦੱਸ ਸਕਦਾ ਜੀ ਰਾਸ਼ਟਰਪਤੀ। ਤਾਂ ਸੰਸਦ ਦੇ ਸੈਸ਼ਨ ਨੂੰ ਖਤਮ ਹੋਣ ਜਾਂ ਮੀਟਿੰਗ ਜਦੋਂ ਖਤਮ ਹੁੰਦੀ ਹੈ ਤੇ ਰਾਸ਼ਟਰਪਤੀ ਦੁਆਰਾ ਕੀਤਾ ਜਾਂਦਾ, ਤੇ ਜਦੋਂ ਮੀਟਿੰਗ ਖਤਮ ਹੋ ਜਾਂਦੀ ਤਾਂ ਸੈਸ਼ਨ ਹੈ ਜਿਹੜਾ ਉਹ ਵੀ ਖਤਮ ਹੋ ਜਾਂਦਾ। ਇਹਨੂੰ ਯਾਦ ਕਰਨ ਦਾ ਤਰੀਕਾ ਕੀ ਹੈ? ਦੇਖੋ, ਪ੍ਰੋਰੋਗੇਸ਼ਨ ਕਿਹੜੇ ਲੈਟਰ ਤੋਂ ਸ਼ੁਰੂ ਹੋ ਰਿਹਾ? ਪੀ ਤੋਂ, ਤੇ ਰਾਸ਼ਟਰਪਤੀ ਮੀਨਸ ਪ੍ਰੈਜ਼ੀਡੈਂਟ। ਇਹਨੂੰ ਇਸ ਤਰੀਕੇ ਦੇ ਨਾਲ ਅਸੀਂ ਈਜ਼ੀ ਵੇ ਦੇ ਨਾਲ ਯਾਦ ਕਰ ਸਕਦੇ ਹਾਂ। ਉਸ ਤੋਂ ਬਾਅਦ ਹੈਗਾ ਡਿਜ਼ੋਲੂਸ਼ਨ। ਡਿਜ਼ੋਲੂਸ਼ਨ ਕੀ ਕਰ ਸਕਦਾ ਹੈ? ਰਾਸ਼ਟਰਪਤੀ ਕਰ ਸਕਦਾ ਹੀ ਲੋਕ ਸਭਾ ਨੂੰ ਭੰਗ ਕਰ ਸਕਦਾ ਮੰਤਰੀ ਪਰਿਸ਼ਦ ਦੀ ਸਲਾਹ ਤੇ, ਠੀਕ ਹੈ। ਕੌਂਸਲ ਆਫ ਮਿਨਿਸਟਰ ਹੁੰਦਾ ਜੀ, Council of Minister. Council of Minister ਕਿਹੜਾ ਹੁੰਦਾ? ਆਰਟੀਕਲ ਚੁਹੱਤਰ ਦੇ ਵਿੱਚ ਰਾਸ਼ਟਰਪਤੀ ਨੂੰ ਸਲਾਹ ਦੇਣ ਦੇ ਲਈ ਹੁੰਦੀ ਹੈ, ਠੀਕ ਹੈ। ਤਾਂ ਇਹਦੇ ਦੁਆਰਾ ਰਾਸ਼ਟਰਪਤੀ ਦੀ ਰਾਸ਼ਟਰਪਤੀ ਕੀ ਕਰ ਸਕਦਾ? ਚੱਲਦੇ ਹੋਏ ਸੈਸ਼ਨ ਹੈ ਜਿਹੜਾ ਉਹਨੂੰ ਰੋਕ ਸਕਦਾ, ਖਤਮ ਕਰ ਸਕਦਾ, ਉਹਨੂੰ ਡਿਜ਼ੋਲੂਸ਼ਨ ਦਾ ਜਿਹੜਾ ਨਾਮ ਆ ਉਹ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਨੈਕਸਟ ਪੁਆਇੰਟ ਆਪਣੇ ਕੋਲੇ ਨੈਕਸਟ ਹੈਗਾ ਜੀ ਕੌਨਫੀਡੈਂਸ ਮੋਸ਼ਨ। ਕੌਨਫੀਡੈਂਸ ਮੋਸ਼ਨ ਕੀ ਹੁੰਦਾ ਹੈ? ਸਧਾਰਨ ਬਹੁਮਤ ਦੇ ਨਾਲ ਮੰਤਰੀ ਪਰਿਸ਼ਦ ਦੇ ਵਿਰੁੱਧ ਲਿਆਂਦਾ ਜਾ ਸਕਦਾ ਹੈ। ਮੰਤਰੀ ਪਰਿਸ਼ਦ ਕੀ ਹੁੰਦਾ ਜੀ? Council of minister. ਜਿਹੜੇ ਕੌਂਸਲ ਆਫ ਮਿਨਿਸਟਰ ਹੁੰਦੇ ਆ ਤਾਂ ਇਹਨਾਂ ਦੇ ਵਿਰੁੱਧ ਸਿੰਪਲ ਮੈਜੋਰਟੀ ਦੇ ਨਾਲ ਇੱਕ ਮਤਾ ਪਾਸ ਕੀਤਾ ਜਾਂਦਾ, ਇੱਕ ਬਿੱਲ ਲਿਆਂਦਾ ਜਾ ਸਕਦਾ, ਉਹਨੂੰ ਕੌਨਫੀਡੈਂਸ ਮੋਸ਼ਨ ਦਾ ਜਿਹੜਾ ਨਾਮ ਆ ਉਹ ਦਿੱਤਾ ਜਾਂਦਾ। ਇਹਨੂੰ ਕਹਿੰਦੇ ਆ ਵਿਸ਼ਵਾਸ ਪ੍ਰਸਤਾਵ। ਇਸ ਨੂੰ ਵਿਸ਼ਵਾਸ ਪ੍ਰਸਤਾਵ ਦਾ ਜਿਹੜਾ ਨਾਮ ਆ ਉਹ ਦਿੱਤਾ ਜਾਂਦਾ। ਅੱਗੇ ਹੈਗਾ ਨੋ ਕੌਨਫੀਡੈਂਸ ਮੋਸ਼ਨ, ਜਿਹਨੂੰ ਅਵਿਸ਼ਵਾਸ ਪ੍ਰਸਤਾਵ ਕਹਿੰਦੇ ਆ। ਇਹ ਪ੍ਰਸਤਾਵ ਲੋਕ ਲੋਕ ਸਭਾ ਦੇ ਵਿੱਚ ਹੋਵੇਗਾ ਤੇ ਇਹ ਵਿਰੋਧੀ ਧਿਰ ਰੱਖ ਸਕਦੀ, ਮਤਲਬ ਓਪੋਜੀਸ਼ਨ ਪਾਰਟੀ ਜਿਹੜੀ ਉਹ ਰੱਖ ਸਕਦੀ ਆ। ਸਪੋਜ਼ ਜਿਹੜੀ ਲੋਕ ਸਭਾ ਚੱਲ ਰਹੀ ਆ ਉਹਦੇ ਵਿਰੁੱਧ ਕੋਈ ਪ੍ਰਸਤਾਵ ਲੈ ਕੇ ਆਉਣਾ ਵੀ ਉਹਨਾਂ ਦੁਆਰਾ ਕੀਤੇ ਗਏ ਕੰਮਾਂ ਨੂੰ ਪਸੰਦ ਨਹੀਂ ਕੀਤਾ ਜਾ ਸਕਦਾ ਜਾ ਰਿਹਾ, ਤਾਂ ਉਹਦੇ ਵਿਰੁੱਧ ਜਿਹੜੀ ਓਪੋਜੀਸ਼ਨ ਪਾਰਟੀ ਹੋਊਗੀ ਇਸ ਪ੍ਰਸਤਾਵ ਨੂੰ ਲੈ ਕੇ ਆਊਗੀ, ਉਹਨੂੰ ਨੋ ਕੌਨਫੀਡੈਂਸ। ਸਾਡਾ ਕੁਐਸਚਨ ਕੀ ਹੋਊਗਾ ਕਿ ਜਿਹੜਾ ਅਵਿਸ਼ਵਾਸ ਪ੍ਰਸਤਾਵ ਆ ਉਹ ਕਿੱਥੇ ਲਿਆਂਦਾ ਜਾ ਸਕਦਾ? ਇਹ ਲੋਕ ਸਭਾ ਦੇ ਵਿੱਚ ਲਿਆਂਦਾ ਜਾ ਸਕਦਾ। ਕੌਣ ਲਿਆ ਸਕਦਾ? ਇਹਨੂੰ ਵਿਰੋਧੀ ਧਿਰ ਰੱਖ ਸਕਦੀ ਹੈ, ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੁਆਰਾ। ਉਸ ਤੋਂ ਬਾਅਦ ਨੈਕਸਟ ਪੁਆਇੰਟ ਹੈਗਾ ਜੀ ਐਡਜਰਨਮੈਂਟ ਮੋਸ਼ਨ। ਲੋਕ ਸਭਾ ਜਾਂ ਰਾਜ ਸਭਾ ਵਿੱਚ ਹੋ ਸਕਦਾ। ਦੇਖੋ, ਜਿਹੜਾ ਅਵਿਸ਼ਵਾਸ ਪ੍ਰਸਤਾਵ ਹੈ ਇਕੱਲਾ ਲੋਕ ਸਭਾ ਦੇ ਵਿੱਚ ਸੀਗਾ, ਜਿਹੜਾ ਐਡਜਰਨਮੈਂਟ ਹੈ ਲੋਕ ਸਭਾ ਤੇ ਰਾਜ ਸਭਾ ਦੋਨਾਂ 'ਚ ਹੀ ਹੋ ਸਕਦਾ। ਇਸ ਵਿੱਚ ਲੋਕਾਂ ਦੇ ਹਿੱਤਾਂ ਲਈ ਕਾਰਵਾਈ ਕੀਤੀ ਜਾਊਗੀ ਤੇ ਸੰਸਦ ਦੀ ਕਾਰਵਾਈ ਨੂੰ ਰੋਕ ਕੇ ਕੀਤੀ ਜਾਊਗੀ। ਵੀ ਕੋਈ ਅਜਿਹੀ ਕੰਡੀਸ਼ਨ ਪੈਦਾ ਹੁੰਦੀ ਹੈ ਜਿੱਥੇ ਪਬਲਿਕ ਵੈਲਫੇਅਰ ਦੀ ਗੱਲ ਕੀਤੀ ਜਾਵੇਗੀ, ਤਾਂ ਉਹ ਸਮੇਂ ਜਿਹੜੀ ਸੰਸਦ ਦੀ ਚੱਲਦੀ ਕਾਰਵਾਈ ਉਹਨੂੰ ਰੋਕਿਆ ਜਾਊਗਾ ਤੇ ਜਿਹੜੇ ਪਬਲਿਕ ਵੈਲਫੇਅਰ ਆ, ਲੋਕਾਂ ਦੇ ਹਿੱਤਾਂ ਦੇ ਲਈ ਜੋ ਵੀ ਬਿੱਲ ਲਿਆਂਦਾ ਜਾਊਗਾ ਜਾਂ ਕੋਈ ਕਾਰਵਾਈ ਹੋਊਗੀ, ਉਹ ਇੱਥੇ ਸ਼ੁਰੂ ਕੀਤੀ ਜਾਊਗੀ। ਉਹਨੂੰ ਨਾਮ ਕੀ ਦਿੱਤਾ ਜਾਂਦਾ? ਉਹਨੂੰ ਐਡਜਰਨਮੈਂਟ ਮੋਸ਼ਨ ਦਾ ਨਾਮ ਦਿੱਤਾ ਜਾਂਦਾ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਰਹਿਣਗੀਆਂ ਸੰਸਦ ਦੀ ਕਾਰਵਾਈ ਦੇ ਵਿੱਚ ਰਹਿਣਗੀਆਂ। ਅਗਲਾ ਪੁਆਇੰਟ ਹੈਗਾ ਜੀ ਸਾਡੇ ਕੋਲੇ, ਨੈਕਸਟ ਚੱਲਦੇ ਹਾਂ ਕੁਐਸਚਨ ਆਰ। ਕੁਐਸਚਨ ਆਰ ਜਿਹਨੂੰ ਅਸੀਂ ਪ੍ਰਸ਼ਨ ਕਾਲ ਬੋਲਦੇ ਹਾਂ। ਲੋਕ ਸਭਾ ਦੇ ਸਤਰ ਦਾ ਪਹਿਲਾ ਘੰਟਾ, ਮਤਲਬ ਲੋਕ ਸਭਾ ਦੇ ਜਦੋਂ ਫਸਟ ਸੈਸ਼ਨ ਸ਼ੁਰੂ ਹੁੰਦਾ ਹੈ ਜਾਂ ਲੋਕ ਸਭਾ ਦੀ ਜਿਹੜੀ ਫਸਟ ਸਿਟਿੰਗ ਹੈ ਜਿਹੜੀ ਸ਼ੁਰੂ ਹੁੰਦੀ ਹੈ ਗਿਆਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ, ਤਾਂ ਇਸ ਵਿੱਚ ਲੋਕ ਸਭਾ ਦੇ ਮੈਂਬਰ ਮੰਤਰੀਆਂ ਨੂੰ ਪ੍ਰਸ਼ਨ ਪੁੱਛਦੇ ਆ ਜੀ। ਤਾਂ ਇਹ ਪ੍ਰਸ਼ਨ ਜਿਹੜੇ ਕੁਐਸਚਨ ਆ ਦੋ ਤਰ੍ਹਾਂ ਦੇ ਹੋ ਸਕਦੇ ਆ, ਉਹਨਾਂ ਨੂੰ ਸਟੇਰਡ ਕੁਐਸਚਨ ਤੇ ਅਨਸਟੇਰਡ ਕੁਐਸਚਨ ਦਾ ਜਿਹੜਾ ਨਾਮ ਦਿੱਤਾ ਜਾਂਦਾ ਹੈ। ਸਟੇਰਡ ਸਟੇਰਡ ਕੁਐਸਚਨ ਕੀ ਹੁੰਦਾ ਜੀ? Oral question. Suppose ਲੋਕ ਸਭਾ ਚੱਲ ਰਹੀ ਹੈ, ਉਹਦੇ ਵਿੱਚੋਂ ਜਿਹੜੇ ਸ ਮੌਜੂਦਾ ਸਰਕਾਰ ਆ ਉਹਦੇ ਜਿਹੜੇ ਮਿਨਿਸਟਰ ਆ ਉਹ ਚੁਣੇ ਜਾ ਚੁੱਕੇ ਆ, ਠੀਕ ਹੈ। ਤਾਂ ਲੋਕ ਸਭਾ ਦੇ ਜਿਹੜੇ ਬਾਕੀ ਮੈਂਬਰ ਹੋਣਗੇ, ਜਿਹੜੇ ਮੰਤਰੀਆਂ ਦੀ ਕੈਟਾਗਰੀ 'ਚ ਨਹੀਂ ਆਉਂਦੇ, ਉਹ ਬਾਕੀ ਐਮ ਪੀ ਆ, ਠੀਕ ਹੈ, ਮੈਂਬਰ ਆਫ ਪਾਰਲੀਮੈਂਟ, ਉਹਨਾਂ ਦੁਆਰਾ ਇਹਨਾਂ ਮਿਨਿਸਟਰਸ ਨੂੰ ਕੁਐਸਚਨ ਪੁੱਛੇ ਜਾਂਦੇ। ਜੇ ਤਾਂ ਜ਼ੁਬਾਨੀ ਕੁਐਸਚਨ ਪੁੱਛਦੇ ਆ ਤਾਂ ਉਹਨੂੰ ਉਹਦੀ ਜਿਹੜੀ ਟਾਈਪ ਆ ਉਹਨੂੰ ਸਟੇਰਡ ਕੁਐਸਚਨ ਕਿਹਾ ਜਾਂਦਾ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਜੇ ਕੋਈ ਲਿਖਤੀ ਪੱਤਰ ਉਹਨਾਂ ਮਿਨਿਸਟਰਸ ਨੂੰ ਭੇਜਿਆ ਜਾਂਦਾ ਕਿ ਤੁਹਾਡੇ ਏਰੀਏ ਦੇ ਵਿੱਚ ਵਿੱਚ ਕਿਹੜੇ ਕਿਹੜੇ ਕੰਮ ਹੋਣ ਵਾਲੇ ਬਾਕੀ ਨੇ, ਜਾਂ ਤੁਸੀਂ ਕਿਹੜੀਆਂ ਕਿਹੜੀਆਂ ਗ੍ਰਾਂਟਾਂ ਇਸ਼ੂ ਕੀਤੀਆਂ, ਜਾਂ ਕਿਹੜੇ ਕਿਹੜੇ ਕੰਮ ਤੁਸੀਂ ਕਰਨੇ ਆ, ਜਾਂ ਤੁਸੀਂ ਇਹ ਇੰਨਾ ਟਾਈਮ ਹੋ ਗਿਆ ਤੁਹਾਨੂੰ ਸਰਕਾਰ ਦੇ ਵਿੱਚ ਆਏ ਨੂੰ, ਤੁਹਾਡੇ ਦੁਆਰਾ ਇਹ ਕੰਮ ਨਹੀਂ ਹੋਏ, ਤਾਂ ਉਹ ਅਨਸਟੇਰਡ ਕੁਐਸਚਨ ਦੇ ਵਿੱਚ ਆ ਸਕਦਾ ਜਾਂ ਸਟੇਰਡ ਕੁਐਸਚਨ ਦੇ ਵਿੱਚ ਆ ਸਕਦਾ। ਅਨਸਟੇਰਡ ਦੇ ਵਿੱਚ ਕੀ ਹੁੰਦਾ? ਫਿਰ ਉਹਨਾਂ ਨੂੰ ਇੱਕ ਰਿਟਨ ਕੁਐਸਚਨ ਪੁੱਛੇ ਜਾਂਦੇ ਆ, ਉਹਨੂੰ ਅਨਸਟੇਰਡ ਕੁਐਸਚਨ ਕਹਿੰਦੇ ਆ। ਕੁਐਸਚਨ ਆਰ ਕੀ ਹੋਊਗਾ? ਜੇ ਸਾਨੂੰ ਸਿੰਪਲ ਕੁਐਸਚਨ ਪੁੱਛਦੇ ਆ ਤਾਂ ਲੋਕ ਸਭਾ ਦੀ ਜਿਹੜੀ ਫਸਟ ਸਿਟਿੰਗ ਆ ਉਹਦਾ ਸਮਾਂ ਕਿੰਨਾ ਹੁੰਦਾ? ਗਿਆਰਾਂ ਤੋਂ ਬਾਰਾਂ, ਉਹਨੂੰ ਕੁਐਸਚਨ ਆਰ ਕਿਹਾ ਜਾਂਦਾ ਜੀ। ਕਿੰਨੇ ਤਰ੍ਹਾਂ ਦੇ ਕੁਐਸਚਨ ਹੋ ਸਕਦੇ? ਦੋ ਤਰ੍ਹਾਂ ਦੇ, ਸਟੇਰਡ ਅਤੇ ਅਨਸਟੇਰਡ। ਸਟੇਰਡ। ਉਸ ਤੋਂ ਬਾਅਦ ਹੈਗਾ ਜ਼ੀਰੋ ਆਵਰ। ਜ਼ੀਰੋ ਆਵਰ ਹੁੰਦਾ ਜੀ ਬਾਰਾਂ ਵਜੇ ਤੋਂ ਇੱਕ ਵਜੇ ਤੱਕ। ਇਹ ਇਹਦੇ ਵਿੱਚ ਸਪੈਸ਼ਲ ਅਤੇ ਜ਼ਰੂਰੀ ਬਿੱਲ ਆ ਜਿਹੜੇ ਉਹ ਡਿਸਕਸ ਕੀਤੇ ਜਾਂਦੇ ਆ, ਠੀਕ ਹੈ। ਨੈਕਸਟ ਹੈਗਾ ਲੰਚ ਟਾਈਮ ਦਾ ਸਮਾਂ ਚੱਲੂਗਾ ਜੀ ਇੱਕ ਵਜੇ ਤੋਂ ਲੈ ਕੇ ਦੋ ਵਜੇ ਤੱਕ, ਤੇ ਫਿਰ ਆਉਂਦਾ ਜੀ ਫਿਕਸ ਏਜੰਡਾ ਜਿਹੜਾ ਦੋ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਹੁੰਦਾ। ਇਹ ਸਾਰੀਆਂ ਮੇਨ ਜਿਹੜੀਆਂ ਸੰਸਦ ਦੀਆਂ ਕਾਰਵਾਈਆਂ ਰਹਿਣਗੀਆਂ ਜੀ। ਅੱਗੇ ਚੱਲਦੇ ਹਾਂ, ਸੰਸਦ ਦੇ ਤਿੰਨ ਸੈਸ਼ਨ। ਬਜਟ ਸੈਸ਼ਨ ਹੁੰਦਾ ਜੀ ਇੱਕ, ਫਿਰ ਉਸ ਤੋਂ ਬਾਅਦ ਮੌਨਸੂਨ ਸੈਸ਼ਨ ਤੇ ਫਿਰ ਉਸ ਤੋਂ ਬਾਅਦ ਹੁੰਦਾ ਜੀ ਵਿੰਟਰ ਸੈਸ਼ਨ। ਤਿੰਨ ਸੈਸ਼ਨ ਰਹਿਣਗੇ। ਜਿਹੜਾ ਬਜਟ ਸੈਸ਼ਨ ਆ ਉਹ ਫਰਵਰੀ ਤੋਂ ਲੈ ਕੇ ਮਈ ਤੱਕ ਹੁੰਦਾ ਜੀ, ਇਹ ਸਭ ਤੋਂ ਵੱਡਾ ਸੈਸ਼ਨ ਹੁੰਦਾ, ਠੀਕ ਹੈ। ਮੌਨਸੂਨ ਸੈਸ਼ਨ ਕੀ ਹੁੰਦਾ ਹੈ? ਜੁਲਾਈ ਤੋਂ ਲੈ ਕੇ ਸਤੰਬਰ ਤੱਕ ਰਹੇਗਾ, ਤੇ ਵਿੰਟਰ ਸੈਸ਼ਨ ਹੈ ਜਿਹੜਾ ਨਵੰਬਰ ਨਵੰਬਰ ਤੋਂ ਲੈ ਕੇ ਦਸੰਬਰ ਤੱਕ ਹੋਊਗਾ, ਇਹ ਸਭ ਤੋਂ ਛੋਟਾ ਸੈਸ਼ਨ। ਸਾਨੂੰ ਪੁੱਛਿਆ ਜਾਵੇ ਕਿੰਨੇ ਸੈਸ਼ਨ ਹੁੰਦੇ ਆ ਤਾਂ ਤਿੰਨ ਹੁੰਦੇ ਆ ਸੰਸਦ ਦੇ, ਤੇ ਸੰਸਦ ਦੇ ਤਿੰਨ ਸੈਸ਼ਨਾਂ ਦੇ ਵਿੱਚੋਂ ਸਾਲ ਦੇ ਵਿੱਚੋਂ ਕੋਈ ਦੋ ਆ ਜਿਹੜੇ ਉਹ ਹੋਣੇ ਜ਼ਰੂਰੀ ਹੁੰਦੇ ਆ।
ਇਸ ਤੋਂ ਪਿੱਛੇ ਅੱਗੇ ਆਪਾਂ ਸਟਾਰਟ ਕਰਾਂਗੇ ਜੀ, ਜਿਹੜਾ ਆਪਣੇ ਕੋਲੇ ਪਿੱਛੇ ਆਪਾਂ ਅਸੀਂ ਪੜ੍ਹ ਕੇ ਆਏ ਹਾਂ ਕਿ ਸਾਡੇ ਕੋਲੇ ਰਾਜ ਸਭਾ। ਇਸ ਤੋਂ ਬਾਅਦ ਅਸੀਂ ਪਹਿਲਾਂ ਇਹਦੀਆਂ ਕਾਰਵਾਈਆਂ ਬਾਰੇ ਪੜ੍ਹਿਆ, ਹੁਣ ਅਸੀਂ ਇਹਦੀ ਜਿਹੜੀ ਰਾਜ ਸਭਾ ਉਹਦੇ ਮੇਨ ਪੁਆਇੰਟ ਜਿਹੜੇ ਉਹਨਾਂ ਨੂੰ ਡਿਸਕਸ ਕਰਾਂਗੇ, ਠੀਕ ਹੈ। ਜਿਵੇਂ ਦੇਖੋ ਰਾਜ ਸਭਾ ਆਰਟੀਕਲ ਕਿਹੜਾ ਹੋਊਗਾ ਜੀ? ਅੱਸੀ। ਰਾਜ ਸਭਾ ਉੱਪਰਲਾ ਸਦਨ ਹੈ ਤੇ ਸਥਾਈ ਸਦਨ ਹੈ, ਇਹਨੂੰ ਅਪਰ ਹਾਊਸ ਕਹਿੰਦੇ ਆ ਜੀ ਅਸੀਂ, ਠੀਕ ਹੈ। ਇਹ ਪਰਮਾਨੈਂਟ ਹਾਊਸ ਰਹੇਗਾ, ਇਹਨੂੰ ਡਿਸੋਲਵ ਨਹੀਂ ਕੀਤਾ ਜਾ ਸਕਦਾ, ਠੀਕ ਹੈ। ਆਰਟੀਕਲ ਕਿੰਨੇ ਚ ਆਏਗਾ ਜੀ? ਆਰਟੀਕਲ ਅੱਸੀ ਦੇ ਵਿੱਚ। ਤੇ ਜਿਹਦੇ ਵਿੱਚ ਰਾਜ ਸਭਾ ਦੇ ਮੈਕਸਿਮਮ ਮੈਂਬਰਸ ਜੇ ਪੁੱਛੇ ਜਾਣਗੇ ਮੈਕਸਿਮਮ, ਉਹ ਕਿੰਨੇ ਰਹਿਣਗੇ? ਦੋ ਸੌ ਪੰਜਾਹ। ਤੇ ਬਾਰਾਂ ਜਿਹੜੇ ਹੋਣਗੇ ਰਾਸ਼ਟਰਪਤੀ ਦੁਆਰਾ ਨੋਮੀਨੇਟ ਕੀਤੇ ਜਾਂਦੇ ਆ। ਤਾਂ ਜਿਹੜੇ ਦੋ ਸੌ ਅਠੱਤੀ ਇਲੈਕਟਡ ਹੁੰਦੇ ਆ ਤੇ ਉਸ ਤੋਂ ਬਾਅਦ ਜਿਹੜੇ ਬਾਰਾਂ ਨੋਮੀਨੇਟਡ ਹੁੰਦੇ ਆ ਜਿਹਨਾਂ ਨੂੰ ਰਾਸ਼ਟਰਪਤੀ ਭੇਜਦਾ, ਠੀਕ ਹੈ। ਤੇ ਉਹ ਪਰਸਨਸ ਜਿਹੜੇ ਆਰਟ, ਸਾਇੰਸ, ਠੀਕ ਹੈ ਜੀ, ਜਾਂ ਸਪੋਰਟਸ ਜਾਂ ਕੋਈ ਵੀ ਇਸ ਤਰ੍ਹਾਂ ਦਾ ਫੀਲਡ ਹੈ ਜਿਹਦੇ ਵਿੱਚ ਉਹਨਾਂ ਨੂੰ ਮੁਹਾਰਤ ਹਾਸਲ ਹੁੰਦੀ ਹੈ ਜਾਂ ਵਧੀਆ ਉਹਨਾਂ ਦਾ ਫੀਲਡ ਦੇ ਵਿੱਚ ਉਹਨਾਂ ਦੁਆਰਾ ਕੰਮ ਕੀਤਾ ਗਿਆ ਹੁੰਦਾ, ਉਹਨਾਂ ਦੀ ਜਿਹੜੀ ਨੋਮੀਨੇਸ਼ਨ ਉਹ ਰਾਜ ਸਭਾ ਦੇ ਮੈਂਬਰਾਂ ਦੀ ਉਹ ਰਾਸ਼ਟਰਪਤੀ ਦੁਆਰਾ ਕੀਤੀ ਜਾਂਦੀ ਹੈ। ਜਿਵੇਂ ਅੱਗੇ ਦਿੱਤਾ ਪਿਆ, ਇਹ ਮੈਂਬਰ ਕਲਾ, ਸਾਹਿਤ, ਵਿਗਿਆਨ ਵਿੱਚ ਮੁਹਾਰਤ ਹਾਸਲ ਕੀਤੇ ਵਾਲੇ ਹੋਣੇ ਚਾਹੀਦੇ ਆ। ਰਾਜ ਸਭਾ ਦਾ ਪਹਿਲਾ ਸਭਾਪਤੀ ਡਾਕਟਰ ਰਾਧਾ ਕ੍ਰਿਸ਼ਨਨ ਬਣੇ ਸੀਗੇ ਜੀ, ਸਭ ਤੋਂ ਪਹਿਲਾਂ ਜਦੋਂ ਰਾਜ ਸਭਾ ਬਣੀ ਹੈ ਨਾ, ਕਿਉਂਕਿ ਰਾਜ ਸਭਾ ਦਾ ਜਿਹੜਾ ਸਭ ਤੋਂ ਪਹਿਲਾਂ ਗਠਨ ਹੋਇਆ ਉਹ ਤਿੰਨ ਅਪ੍ਰੈਲ ਤੇ ਉੱਨੀ ਸੌ ਬਵੰਜਾ ਨੂੰ ਹੋਇਆ ਜੀ। ਤਾਂ ਉਹਦੇ ਜਿਹੜੇ ਸਭ ਤੋਂ ਪਹਿਲੇ ਸਭਾਪਤੀ ਬਣੇ ਆ ਡਾਕਟਰ ਰਾਧਾ ਕ੍ਰਿਸ਼ਨ ਬਣੇ ਸੀਗੇ। ਤੇ ਵਰਤਮਾਨ ਸਭਾਪਤੀ ਕੌਣ ਹੈ? ਜਗਦੀਪ ਧਨਖੜ। ਰਾਜ ਸਭਾ ਦਾ ਪਹਿਲਾ ਉਪ ਸਭਾਪਤੀ ਐਸ ਵੀ ਕ੍ਰਿਸ਼ਨਮੂਰਤੀ ਰਾਓ ਸੀ ਤੇ ਵਰਤਮਾਨ ਕੌਣ ਸਭਾਪਤੀ ਹੈਗੇ? ਮੀਨਜ਼ ਡਿਪਟੀ, ਜਿਨ੍ਹਾਂ ਨੂੰ ਅਸੀਂ ਬੋਲਦੇ ਹਾਂ ਜੀ, ਇਹਨੂੰ ਡਿਪਟੀ ਸਪੀਕਰ ਦੇ ਨਾਮ ਤੇ ਵੀ ਲਿਖਿਆ ਜਾਂਦਾ, ਹਰੀਵੰਸ਼ ਨਾਰਾਇਣ, ਜਿਹੜੇ ਜਨਤਾ ਦਲ ਦੇ ਨਾਲ ਸੰਬੰਧਿਤ ਹੈ। ਓਕੇ, ਰਾਜ ਸਭਾ ਦੇ ਸਭਾਪਤੀ ਤੋਂ ਉਪ ਸਭਾਪਤੀ, ਸਭਾਪਤੀ ਨੂੰ ਅਸੀਂ ਕੀ ਬੋਲਾਂਗੇ? ਮੀਨ ਚੇਅਰਮੈਨ। ਜਿਹੜਾ ਚੇਅਰਮੈਨ ਹੁੰਦਾ ਉਹਨੂੰ ਅਸੀਂ ਚੇਅਰਮੈਨ ਬੋਲਦੇ ਹਾਂ ਤੇ ਨਾਲ ਹੀ ਕੀ ਰਹੇਗਾ ਜੀ? Deputy chairman. ਇਹਨਾਂ ਦੋਨਾਂ ਨੂੰ ਆਰਟੀਕਲ ਉਨਾਸੀ ਦੇ ਵਿੱਚ ਹੀ ਲਗਾਇਆ ਜਾਂਦਾ ਹੈ, ਆਰਟੀਕਲ ਉਨਾਸੀ। ਤੇ ਜੇ ਰਾਜ ਸਭਾ ਦੇ ਸਭਾਪਤੀ ਜੀ ਚੇਅਰਮੈਨ ਅਤੇ ਉਪ ਸਭਾਪਤੀ ਡਿਪਟੀ ਚੇਅਰਮੈਨ ਦੋਨਾਂ ਨੂੰ ਹਟਾਉਣਾ ਹੋਵੇ ਤਾਂ ਆਰਟੀਕਲ ਕਿਹੜਾ ਲੱਗੂਗਾ ਜੀ? ਆਰਟੀਕਲ ਨੱਬੇ। ਤਾਂ ਰਾਜ ਸਭਾ ਦੀਆਂ ਸਭ ਤੋਂ ਵੱਧ ਸੀਟਾਂ ਕਿਹੜੇ ਸਟੇਟ ਦੀਆਂ ਜੀ? ਉੱਤਰ ਪ੍ਰਦੇਸ਼ ਦੀਆਂ ਕਿੰਨੀਆਂ? ਇਕੱਤੀ ਰਹਿਣਗੀਆਂ। ਤੇ ਪੰਜਾਬ ਦੇ ਵਿੱਚ ਰਾਜ ਸਭਾ ਦੀਆਂ ਸੀਟਾਂ ਦੀ ਗਿਣਤੀ ਕਿੰਨੀ ਹੈ ਜੀ? ਸੱਤ। ਤਾਂ ਆਰਟੀਕਲ ਤਿੰਨ ਸੌ ਬਾਰਾਂ ਅਖਿਲ ਭਾਰਤੀ ਸੇਵਾਵਾਂ ਨਾਲ ਸੰਬੰਧਿਤ ਜਿਹੜੇ ਬਿੱਲ ਹੋਣਗੇ, ਅਖਿਲ ਭਾਰਤੀ ਸੇਵਾਵਾਂ ਨਾਲ ਸੰਬੰਧਿਤ ਜਿੰਨੇ ਵੀ ਬਿੱਲ ਹੋਣਗੇ ਉਹ ਰਾਜ ਸਭਾ ਦੇ ਵਿੱਚ ਹੀ ਪੇਸ਼ ਹੈ ਜਿਹੜੇ ਉਹ ਕੀਤੇ ਜਾਣਗੇ। ਉੱਨੀ ਸੌ ਚੁਰੰਜਾ ਦੇ ਵਿੱਚ ਉੱਨੀ ਸੌ ਚੁਰੰਜਾ ਦੇ ਵਿੱਚ ਰਾਜ ਪਰਿਸ਼ਦ ਅਤੇ ਜਨਤਾ ਦਲ, ਰਾਜ ਪਰਿਸ਼ਦ ਅਤੇ ਜਨਤਾ ਦਲ ਦੋਨਾਂ ਦੀ ਜਗ੍ਹਾ ਤੇ ਕੀ ਕਰ ਦਿੱਤਾ ਗਿਆ? ਰਾਜ ਸਭਾ ਅਤੇ ਲੋਕ ਸਭਾ ਦਾ ਨਾਮ ਦਿੱਤਾ ਗਿਆ, ਕਿਉਂਕਿ ਉੱਨੀ ਸੌ ਚੁਰੰਜਾ ਤੋਂ ਪਹਿਲਾਂ ਇਹਨੂੰ ਕੀ ਕਿਹਾ ਜਾਂਦਾ ਸੀ? ਇਹਨੂੰ ਰਾਜ ਸਭਾ ਨੂੰ ਰਾਜ ਪਰਿਸ਼ਦ ਅਤੇ ਲੋਕ ਸਭਾ ਨੂੰ ਜਨਤਾ ਦਲ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਐਟ ਪ੍ਰੈਜ਼ੈਂਟ ਮੈਂਬਰ ਦੀ ਗੱਲ ਕਰੀਏ, ਦੇਖੋ ਮੈਕਸਿਮਮ ਦੇ ਵਿੱਚ ਤਾਂ ਅਸੀਂ ਗੱਲ ਕੀਤੀ ਹੈ ਕਿ ਦੋ ਸੌ ਪੰਜਾਹ ਹੁੰਦੇ ਆ, ਜਿਹਦੇ ਵਿੱਚੋਂ ਬਾਰਾਂ ਨੋਮੀਨੇਟਡ ਹੁੰਦੇ ਆ ਤੇ ਦੋ ਸੌ ਅਠੱਤੀ ਜਿਹੜੇ ਇਲੈਕਟਡ ਹੁੰਦੇ ਆ। ਤਾਂ ਐਟ ਪ੍ਰੈਜ਼ੈਂਟ ਦੇ ਵਿੱਚ ਦੋ ਸੌ ਪੰਤਾਲੀ ਮੈਂਬਰ ਹੈ ਜੀ ਇਹਦੇ, ਦੋ ਸੌ ਤੇਤੀ ਚੁਣੇ ਜਾਣਗੇ ਤੇ ਬਾਰਾਂ ਜਿਹੜੇ ਆ ਉਹ ਨੋਮੀਨੇਟਡ ਹੋਣਗੇ। ਰਾਜ ਸਭਾ ਦਾ ਮੈਂਬਰ ਬਣਨ ਲਈ ਮੈਕਸਿਮਮ ਜਿਹੜੀ ਏ ਸੌਰੀ ਮਿਨੀਮਮ ਏਜ ਹੈ ਜਿਹੜੀ ਉਹ ਕਿੰਨੀ ਆ? ਮਿਨੀਮਮ ਰਹੇਗੀ ਤੀਹ ਈਅਰ। ਅਤੇ ਰਾਜ ਸਮਾਂ ਕਿੰਨਾ ਹੋਊਗਾ? ਜਿਹੜੀ ਰਾਜ ਸਭਾ ਦਾ ਮੈਂਬਰ, ਰਾਜ ਸਭਾ ਉਹ ਛੇ ਸਾਲ ਦੇ ਲਈ ਹੈ ਜਿਹੜੀ ਉਹ ਚੁਣੀ ਜਾਂਦੀ ਹੈ। ਆਫਟਰ ਐਵਰੀ ਟੂ ਈਅਰ, ਹਰੇਕ ਦੋ ਸਾਲ ਬਾਅਦ ਇਹਦੇ ਇੱਕ ਬਟਾ ਤਿੰਨ ਮੈਂਬਰ ਜਿਹੜੇ ਰਿਟਾਇਰ ਹੋ ਜਾਂਦੇ ਆ ਤੇ ਉਹਨਾਂ ਦੀ ਜਗ੍ਹਾ ਤੇ ਜਿਹੜੇ ਨਵੇਂ ਮੈਂਬਰ ਆ ਉਹ ਚੁਣ ਲਏ ਜਾਂਦੇ ਆ। ਬਾਈਪੋਲਸ ਕੀ ਹੁੰਦਾ ਜੀ? ਜੇਕਰ ਕੋਈ ਰਾਜ ਸਭਾ ਦੇ ਵਿੱਚ ਕੋਈ ਮੈਂਬਰ ਦੀ ਮੌਤ ਹੋ ਜੇ ਜਾਂ ਤਿਆਗ ਪੱਤਰ ਦੇ ਜਾਵੇ, ਤਾਂ ਉਸ ਸਮੇਂ ਜਿਹੜੀਆਂ ਵੋਟਾਂ ਹੁੰਦੀਆਂ ਉਹਨੂੰ ਬਾਈਪੋਲਸ ਦਾ ਨਾਮ ਆ ਜਿਹੜਾ ਉਹ ਦਿੱਤਾ ਜਾਂਦਾ। ਕਲੀਅਰ ਹੈ ਜੀ? ਤੇ ਜੇ ਇਸੇ ਦਾ ਸਦਨ ਦਾ ਮੰਨ ਲਓ ਰਾਜ ਸਭਾ ਦੀ ਗੱਲ ਕਰਦੇ ਹਾਂ ਅਸੀਂ, ਰਾਜ ਸਭਾ ਮਤਲਬ ਸਦਨ ਦਾ ਜਿਹੜਾ ਮੁਖੀ ਹੁੰਦਾ ਉਹਨੂੰ ਉਪ ਰਾਸ਼ਟਰਪਤੀ ਕਹਿੰਦੇ ਹਾਂ ਅਸੀਂ। ਉਪ ਰਾਸ਼ਟਰਪਤੀ ਮਤਲਬ ਵਾਈਸ ਪ੍ਰੈਜ਼ੀਡੈਂਟ, ਠੀਕ ਹੈ। ਇਸ ਨੂੰ ਰਾਜ ਸਭਾ ਦਾ ਸਪੀਕਰ ਜਾਂ ਪ੍ਰਧਾਨ ਵੀ ਕਿਹਾ ਜਾਂਦਾ ਹੈ। ਉਪ ਰਾਸ਼ਟਰਪਤੀ ਰਾਜ ਸਭਾ ਦਾ ਪਦੇਨ ਸਭਾਪਤੀ ਹੁੰਦਾ ਹੈ। ਪਦੇਨ ਸਭਾਪਤੀ ਦਾ ਮਤਲਬ ਜਿਹੜਾ ਉਹਦੀ ਪ੍ਰਧਾਨਗੀ ਕਰਦਾ ਪਰ ਉੱਥੋਂ ਦਾ ਮੈਂਬਰ ਨਹੀਂ ਹੁੰਦਾ, ਕਿਉਂਕਿ ਉਪ ਰਾਸ਼ਟਰਪਤੀ ਬਣਨ ਲਈ ਜਿਹੜੀ ਮਿਨੀਮਮ ਏਜ ਹੈ ਉਹ ਪੈਂਤੀ ਈਅਰ ਚਾਹੀਦੀ ਹੈ ਤੇ ਜਿਹੜਾ ਉਪ ਰਾਸ਼ਟਰਪਤੀ ਹੈ ਇਹ ਪੰਜ ਈਅਰ ਦੇ ਲਈ ਚੁਣਿਆ ਜਾਂਦਾ ਹੈ, ਜਦ ਕਿ ਜਿਹੜੀ ਰਾਜ ਸਭਾ ਉਹਦਾ ਜਿਹੜਾ ਟਾਈਮ ਪੀਰੀਅਡ ਹੁੰਦਾ ਛੇ ਸਾਲ ਹੁੰਦਾ। ਠੀਕ ਹੈ ਜੀ, ਇੱਥੋਂ ਤੱਕ ਸਾਡਾ ਇਹ ਲੈਕਚਰ ਹੋਊਗਾ ਅੱਜ ਦਾ ਰਾਜ ਸਭਾ ਦੇ ਲਈ ਸੰਬੰਧਿਤ। ਫਿਰ ਜਿਹੜਾ ਨੈਕਸਟ ਆਪਾਂ ਨੈਕਸਟ ਪਾਰਟ ਦੇ ਵਿੱਚ ਕਰਾਂਗੇ। ਇਹਨੂੰ ਸਾਰਿਆਂ ਨੂੰ ਧਿਆਨ ਨਾਲ ਸੁਣ ਕੇ ਆਪਣੇ ਨੋਟਸ ਪ੍ਰਿਪੇਅਰ ਕਰ ਸਕਦੇ ਹੋ। ਕਿਸ ਤਰ੍ਹਾਂ ਲੱਗਿਆ ਲੈਕਚਰ ਤਾਂ ਪਲੀਜ਼ ਬਾਕੀਆਂ ਨਾਲ ਜ਼ਰੂਰ ਸ਼ੇਅਰ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਇਸ ਦਾ ਰਿਪਲਾਈ ਕਰੋ। ਠੀਕ ਹੈ ਜੀ, thank you.